ਪੰਜਾਬੀ ਗਾਇਕ ਸ਼ੁਭਦੀਪ SIDHU MOOSEWALA ਦੀ ਲਾਈਫ ਦੇ ਉੱਪਰ ਇੱਕ ਕਿਤਾਬ ਲਿਖੀ ਗਈ ਸੀ ਮਨਜਿੰਦਰ ਸਿੰਘ ਮਾਖਾ ਨਾਮ ਦੇ ਸ਼ਖਸ ਵੱਲੋਂ, ਤਾਂ ਉਸ ਤੋਂ ਬਾਅਦ SIDHU MOOSEWALA ਦੇ ਪਰਿਵਾਰ ਵੱਲੋਂ ਇਤਰਾਜ਼ ਜਤਾਇਆ ਜਾਂਦਾ ਤੇ ਮਾਮਲਾ ਦਰਜ ਕਰਵਾਇਆ ਜਾਂਦਾ ਗਾ। ਉਸ ਤੋਂ ਬਾਅਦ ਕੇਸ ਜਿਹੜਾ ਅਦਾਲਤ ਦੇ ਵਿੱਚ ਪਹੁੰਚਦਾ। ਸਾਡੇ ਨਾਲ SIDHU MOOSEWALA ਦੇ ਪਰਿਵਾਰ ਦੇ ਜਿਹੜੇ ਵਕੀਲ ਨੇ ਸਤਿੰਦਰਪਾਲ ਸਿੰਘ ਮਿੱਤਲ, ਗੱਲਬਾਤ ਕਰਾਂਗੇ ਕਿ ਪੂਰਾ ਅਹਿਮ ਕੀ ਕੁਛ ਜਿਹੜਾ ਅੱਜ ਰਿਹਾ। ਵਕੀਲ ਸਾਹਿਬ, ਅੱਜ ਜਿਹੜਾ ਕੇਸ ਦੀ ਇੱਥੇ ਪੈਂਡਿੰਗ ਪਿਆ ਸੀਗਾ, ਇਹਦਾ SIDHU MOOSEWALA ਦੀ ਲਾਈਫ ਦੇ ਉੱਪਰ ਇੱਕ ਕਿਤਾਬ ਲਿਖੀ ਗਈ ਸੀ, ਤਾਂ ਉਸ ਦੇ ਵਿੱਚ ਅੱਜ ਕੀ ਕੁਛ ਅਹਿਮ ਰਿਹਾ ਜਿਹੜਾ ਕਿਤਾਬ ਨੂੰ ਲੈ ਕੇ?
ਇਹਦੇ ਵਿੱਚ ਜਿਹੜਾ ਮਨਜਿੰਦਰ ਮਾਖਾ ਜੀ ਵੱਲੋਂ ਕਿਤਾਬ ਲਿਖੀ ਗਈ, ਉਹਦਾ ਟਾਈਟਲ ਸੀਗਾ The Real Reason Why Legend Died। ਤਾਂ ਜਦੋਂ ਇਹ ਕਿਤਾਬ ਛਪੀ ਗਈ ਤਾਂ ਸਿੱਧੂ ਪਰਿਵਾਰ ਦੇ ਜਿਹੜੇ ਮੈਂਬਰ ਸੀ ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਕਿ ਇਹ ਕਿਤਾਬ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਅਤੇ ਜਿਹੜੀਆਂ ਇਹਦੇ ਵਿੱਚ ਸੋ ਫੋਟੋਆਂ ਲਾਈਆਂ ਗਈਆਂ ਸਿੱਧੂ ਦੇ ਬਚਪਨ ਦੀਆਂ, ਉਹ ਚੋਰੀ ਕਰਕੇ ਜਿਹੜੀਆਂ ਹੈਗੀਆਂ ਇਹਦੇ ਵਿੱਚ ਛਾਪੀਆਂ ਗਈਆਂ, ਜਿਸ ਕਰਕੇ ਉਹਨਾਂ ਨੇ ਇਹ 'ਤੇ ਇਤਰਾਜ਼ ਜ਼ਾਹਿਰ ਕੀਤੇ ਗਏ ਅਤੇ ਫਿਰ ਇੱਕ ਐਪਲੀਕੇਸ਼ਨ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਦਿੱਤੀ ਗਈ, ਜਿਹਦੇ ਸੰਬੰਧ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਤਿੰਨ ਸੌ ਛਪੰਜਾ ਨੰਬਰ ਐਫ ਆਈ ਆਰ ਚਾਰ ਸੌ ਇਕਵੰਜਾ, ਚਾਰ ਸੌ ਛੇ, ਤਿੰਨ ਸੌ ਅੱਸੀ ਅਤੇ ਤਿੰਨ ਸੌ ਛਪੰਜਾ ਤਿੰਨ ਬੀ ਐਨ ਐਸ ਦੇ ਤਹਿਤ ਇੱਕ ਮਾਮਲਾ ਦਰਜ ਹੋਇਆ ਮਨਜਿੰਦਰ ਮਾਖੇ ਦੇ ਖਿਲਾਫ, ਜਿਹਦੇ ਸੰਬੰਧ 'ਚ ਉਹਨਾਂ ਨੇ ਆਪਣੀ ਐਂਟੀਸਪੇਟਰੀ ਬੇਲ ਮਾਨਯੋਗ ਸੈਸ਼ਨ ਜੱਜ ਅੱਗੇ ਫਾਈਲ ਕੀਤੀ ਨੌ ਬਾਰਾਂ ਦੋ ਹਜ਼ਾਰ ਚੌਵੀ ਨੂੰ, ਜਿਹਦੀ ਸੁਣਵਾਈ ਲਈ ਪਹਿਲਾਂ ਗਿਆਰਾਂ ਬਾਰਾਂ ਦੋ ਹਜ਼ਾਰ ਚੌਵੀ ਪੇਸ਼ੀ ਰੱਖੀ ਗਈ। ਉਸ ਤੋਂ ਬਾਅਦ ਇਹਦੀ ਸੁਣਵਾਈ ਜਿਹੜੀ ਹੋਈ ਉਹ ਅੱਜ 'ਤੇ ਪੈਂਡਿੰਗ ਸੀਗੀ।
ਤੇ ਅੱਜ ਕੀ ਕੁਝ ਰਿਹਾ ਹੈਗਾ ਜਿਹੜਾ ਐਂਟੀਸਪੇਟਰੀ ਬੇਲ ਲਗਾਈ ਸੀਗੀ, ਉਹਦੇ ਵਿੱਚ ਕੀ ਰਿਹਾ ਅੱਜ?
ਅੱਜ ਜਿਹੜੇ ਉਹਨਾਂ ਦੇ ਗੁਰਜੀਤ, ਮਿਸਟਰ ਗੁਰਜੀਤ ਖੜਿਆਲ ਜੀ ਨੇ ਬੇਲ ਐਪਲੀਕੇਸ਼ਨ ਫਾਈਲ ਕੀਤੀ ਸੀ, ਪਰ ਉਹਨਾਂ ਨੇ ਵਿਦਆਊਟ ਕਿਸੇ ਆਰਗੂਮੈਂਟ ਦੇ ਜਿਹੜੀ ਇਹ ਬੇਲ ਐਪਲੀਕੇਸ਼ਨ ਉਹ ਵਿਡਰਾਅ ਕਰ ਲਈ, ਵਾਪਸ ਕਰ ਲਈ ਕਿ ਅਸੀਂ ਇਹਨੂੰ ਐਟ this stage ਜਿਹੜੀ ਹੈਗੀ ਹੈ ਵਾਪਸ ਲੈਂਦੇ ਹਾਂ ਅਤੇ ਕੋਈ ਅਸੀਂ ਇਹਨੂੰ ਪ੍ਰੈਸ ਨਹੀਂ ਕਰਦੇ ਕਿ ਬੇਲ ਹੋਣੀ ਚਾਹੀਦੀ ਹੈ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਆਪਣਾ ਬਿਆਨ ਰਿਕਾਰਡ ਕਰਕੇ ਕਿ ਇਹ ਵਾਪਸ ਲੈ ਲਈ ਗਈ ਬੇਲ।
ਉਹ ਆਪਣੇ ਆਪ ਨੂੰ ਜਿਹੜਾ ਮਨਜਿੰਦਰ ਸਿੰਘ ਮਾਖਾ ਇਹ ਵੀ ਦੱਸਦੇ ਸੀ ਕਿ ਮੈਂ SIDHU MOOSEWALA ਦੇ ਬੜਾ ਕਰੀਬੀ ਸੀ, ਤਾਂ ਦੂਜੇ ਪਾਸੇ ਪਰਿਵਾਰ ਇਤਰਾਜ਼ ਜਤਾ ਰਿਹਾ ਕਿ ਫੋਟੋਆਂ ਉਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਲਗਾਉਣੀਆਂ ਜਾਂ ਸਿੱਧੂ ਦੇ ਬਾਰੇ ਇੰਨਾ ਕੁਛ ਲਿਖਣਾ, ਤਾਂ ਪਰਿਵਾਰ ਇੰਨਾ ਕਿਉਂ ਜਿਹੜਾ ਖਫਾ ਨਜ਼ਰ ਆ ਰਿਹਾ ਹੈਗਾ ਮਨਜਿੰਦਰ ਸਿੰਘ ਤੋਂ? ਕਿਉਂਕਿ ਪਹਿਲਾਂ ਦੇਖਿਆ ਜਾਂਦਾ ਸੀ ਅਕਸਰ ਸਿੱਧੂ ਦੇ ਘਰ ਦੇਖਣ ਨੂੰ ਮਿਲਦਾ ਸੀ।
ਨਹੀਂ, ਉਹ ਨੇੜੇ ਸੀ ਜਾਂ ਦੂਰ ਸੀ ਇਹਦੇ ਬਾਰੇ ਕਿਉਂਕਿ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਪਰਸਨਲ ਲਾਈਫ ਬਾਰੇ ਉਹਨਾਂ ਦੀ ਨਹੀਂ ਜਾਣਦਾ ਹੈਗਾ। ਪਰ ਉਹਨਾਂ ਦੇ ਪਰਿਵਾਰ ਦਾ ਜਿਹੜਾ ਸੋਲੀ ਜਿਹੜਾ ਹੈਗਾ ਇਹ ਹੈਗਾ ਕਿ ਕਿਉਂਕਿ ਮੇਨ ਗੱਲ ਇਹ ਹੈਗੀ ਕਿ ਸਿੱਧੂ ਮਰਡਰ ਕੇਸ ਦਾ ਜਿਹੜਾ ਟਰਾਇਲ ਹੈ ਉਹ ਪੈਂਡਿੰਗ ਹੈ, ਹਾਲੇ ਸ਼ੁਰੂਆਤੀ ਦੌਰ 'ਚੋਂ ਗੁਜ਼ਰ ਰਿਹਾ ਹੈ, ਕਿਉਂਕਿ ਬਹੁਤ ਸਾਰੇ ਦੋਸ਼ੀਆਂ ਦੀ ਹਾਲੇ ਅਰੈਸਟ ਹੋਣੀ ਬਾਕੀ ਹੈ, ਇਨਵੈਸਟੀਗੇਸ਼ਨ ਪੈਂਡਿੰਗ ਹੈ। ਤਾਂ ਇਨ ਦੀ ਮੀਨ ਟਾਈਮ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਤਾਬ ਛਾਪ ਦਿੱਤੀ ਗਈ ਜਿਹਦੇ ਵਿੱਚ ਤੁਸੀਂ ਦੱਸ ਰਹੇ ਹੋ ਕਿ ਆਹ ਰੀਜ਼ਨ ਨੇ, ਇਹਨਾਂ ਨੇ ਕਰਕੇ ਉਹਦੀ ਡੈਥ ਹੋਈ ਜਾਂ ਮਾਰਿਆ ਗਿਆ। ਇਹੀ ਉਹਨਾਂ ਦੇ ਵੱਡੇ ਇਤਰਾਜ਼ ਸੀਗੇ ਕਿ ਉਹਨਾਂ ਨੇ ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇੱਕ ਕੇਸ ਦੇ ਫੈਕਟ 'ਤੇ ਵੀ ਕਿਤੇ ਪ੍ਰਭਾਵ ਪੈ ਸਕਦਾ ਅਤੇ ਜਾਂ ਉਹ 'ਚ ਜਿਹੜੀਆਂ ਫੋਟੋਆਂ ਲਾਈਆਂ ਗਈਆਂ ਉਹ ਚੋਰੀ ਕਰਕੇ ਲਾਈਆਂ ਗਈਆਂ, ਐਲਬਮ ਦੇਖਣ ਦੇ ਬਹਾਨੇ ਲਾਈਆਂ ਗਈਆਂ। ਤਾਂ ਇੱਦਾਂ ਦੇ ਕਾਫੀ ਸਾਰੇ ਐਲੀਗੇਸ਼ਨ ਨੇ ਜਿਹਤੋਂ ਪਰਿਵਾਰ ਨੂੰ ਇਹ ਇਤਰਾਜ਼ ਸੀ ਕਿ ਇਹ ਫੋ ਇਹ ਜਿਹੜੀ ਕਿਤਾਬ ਹੈ ਹਾਲੇ ਉਹ ਬੜੇ ਕੇਸ ਇਨੀਸ਼ੀਅਲ ਸਟੇਜ 'ਤੇ ਚੱਲ ਰਿਹਾ, ਤਾਂ ਉਹ ਕਿਤੇ ਨਾ ਕਿਤੇ ਵਾਈਸਾ ਵਰਸਾ ਸਾਡੇ ਕੇਸ 'ਤੇ ਵੀ ਪ੍ਰਭਾਵ ਪਾ ਸਕਦਾ। ਇਸ ਕਰਕੇ ਉਹਨੂੰ ਕੋਈ ਰਾਈਟ ਨਹੀਂ ਹੈਗਾ ਕਿ ਕਿਸੇ ਦੀ ਜੀਵਨੀ ਬਾਰੇ ਉਹ ਇੱਦਾਂ ਕਿਤਾਬ ਲਿਖੇ ਔਰ ਉਹ ਵੀ ਸਾਨੂੰ ਬਿਨਾਂ ਪੁੱਛੇ। ਤਾਂ ਇਹ ਕਾਫੀ ਵੱਡੇ ਕਾਰਨ ਨੇ। ਉਸ ਕਿਤਾਬ 'ਚ ਵੀ ਜੇ ਤੁਸੀਂ ਪੜ੍ਹੋਗੇ, ਜੇ ਤੁਹਾਨੂੰ ਕਦੇ ਮਿਲੀ, ਤਾਂ ਉਹਦੇ ਵਿੱਚ ਜਿੱਥੇ ਜਿੱਥੇ ਸਾਨੂੰ ਨਜ਼ਰ ਆਇਆ ਹੈਗਾ, ਤਾਂ ਉਹ 'ਚ ਲੇਖਕ ਨੇ ਕਿਤੇ ਨਾ ਕਿਤੇ ਲਿਖਿਆ ਕਿ ਜਿਹੜਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਉਹ ਕਾਫੀ ਵੱਡੇ ਲੀਡਰਾਂ ਨਾਲ, ਪੋਲੀਟੀਸ਼ੀਅਨਸ ਨਾਲ ਅਤੇ ਗੈਂਗਸਟਰ ਨਾਲ ਵੀ ਉਹਦੇ ਜਿਹੜੇ ਹੈਗੇ ਆ ਸੰਬੰਧ ਦੱਸੇ ਜਾ ਰਹੇ ਨੇ। ਅਤੇ ਫਿਰ ਉਹਨੇ ਇੱਕ ਜਗ੍ਹਾ ਲਿਖਿਆ ਕਿ ਮੌਕੇ 'ਤੇ ਜਦੋਂ ਇਹ ਵਾਰਦਾਤ ਹੋਈ ਤਾਂ ਪੰਜਾਬ ਦੇ ਡੀ ਜੀ ਪੀ ਸਾਹਿਬ ਨੇ ਇਹਨੂੰ ਕਿਹਾ ਕਿ ਇਹ ਇੱਕ ਗੈਂਗ ਵਾਰ ਦਾ ਨਾਂ ਦਿੱਤਾ, ਤਾਂ ਉਹਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਉਹ ਪਰਿਵਾਰ ਦੇ ਦਬਾਅ ਕਰਕੇ ਹਾਲਾਂਕਿ ਉਹਨਾਂ ਨੂੰ ਇਹ ਸਟੇਟਮੈਂਟ ਚੇਂਜ ਕਰਨੀ ਪਈ, ਅਤੇ ਹੋ ਸਕਦਾ ਸੀ ਕਿ ਪੰਜਾਬ ਗੌਰਮੈਂਟ ਕੋਲ ਕੋਈ ਇੱਦਾਂ ਦੇ ਤੱਥ ਉਹਨਾਂ ਕੋਲ ਹੋਣ, ਪਰ ਪਰਿਵਾਰ ਦੇ ਦਬਾਅ ਕਰਕੇ ਸਟੇਟਮੈਂਟ ਉਹਨਾਂ ਨੂੰ ਚੇਂਜ ਕਰਨੀ ਪਈ। ਸੋ ਕਿਤੇ ਨਾ ਕਿਤੇ ਸਿੱਧੇ ਦਾ ਸਿੱਧੇ ਤੌਰ 'ਤੇ ਉਹਨਾਂ ਦੇ ਪਰਿਵਾਰ ਨੂੰ ਇਹ ਲੱਗਦਾ ਕਿ ਉਹ ਸਾਡੀ ਛਵੀ ਜਾਂ ਸਾਡੇ ਪੁੱਤ ਦੀ ਛਵੀ ਨੂੰ ਖਰਾਬ ਕਰਨ ਵਾਲੀਆਂ ਕਾਫੀ ਗੱਲਾਂ ਇਹਦੇ ਵਿੱਚ ਜਿਹੜੀਆਂ ਲਿਖੀਆਂ ਗਈਆਂ ਨੇ, ਜੋ ਸਾਡੇ ਕੇਸ 'ਤੇ ਪ੍ਰਭਾਵ ਪਾ ਸਕਦੀਆਂ। ਸੋ ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਇਤਰਾਜ਼ ਸੀ।
ਪਰਿਵਾਰ ਦੀ ਹੋਰ ਕੀ ਮੰਗ ਹੈ ਅਹਿਮ, ਜਿਹੜੀ ਕਿ ਇੱਕ ਪਾਸੇ ਮਾਮਲਾ ਤਾਂ ਦਰਜ ਹੋ ਹੀ ਚੁੱਕਾ ਹੈਗਾ, ਹੋਰ ਕੀ ਮੰਗ ਕਰਦਾ ਪਰਿਵਾਰ ਵੀ ਕੀ ਹੋਣਾ ਚਾਹੀਦਾ?
ਨਹੀਂ, ਪਰਿਵਾਰ ਦੀ ਇਹ ਵੀ ਮੰਗ ਹੈਗੀ ਕਿ ਜੇ ਇਹ ਐਡੀਸ਼ਨ ਹੈ ਜਿਹੜਾ ਲੋਕਾਂ ਦੇ ਹੱਥ 'ਚ ਨਾ ਪਹੁੰਚੇ, ਕਿਉਂਕਿ ਇਹ 'ਚ ਕਾਫੀ ਇਹੋ ਜਿਹੀਆਂ ਇਤਰਾਜ਼ਯੋਗ ਗੱਲਾਂ ਉਹਨਾਂ ਨੂੰ ਲੱਗਦਾ ਕਿ ਇੱਦਾਂ ਦੀਆਂ ਹੈਗੀਆਂ ਨੇ, ਤਾਂ ਉਹਨਾਂ ਦਾ ਕਿਤੇ ਨਾ ਕਿਤੇ ਇਹ ਵੀ ਮੰਗ ਹੈਗੀ ਹੈ। ਉਹਦੇ ਬਾਰੇ ਵੀ ਹਾਲੇ ਚੱਲ ਰਹੀ ਗੱਲਬਾਤ ਕਿ ਇਹ ਜਿਹੜਾ ਹੈਗਾ ਇਹਨੂੰ ਜਿੱਥੇ ਵੀ ਇਹਦਾ ਸਟੋਕ ਪਿਆ ਉਹਨੂੰ ਸਟੇਅ ਕੀਤਾ ਜਾਵੇ ਕਿ ਉਹ ਆਮ ਲੋਕਾਂ ਦੇ ਹੱਥ 'ਚ ਨਾ ਪਹੁੰਚ ਸਕੇ।
ਦੂਜਾ ਵਿਰੋਧੀ ਪੱਖ ਵੱਲੋਂ ਕੋਈ ਇਸ 'ਤੇ ਗੱਲਬਾਤ ਕੋਈ ਹੋਈ ਉੱਥੇ ਕੋਈ?
ਨਹੀਂ, ਅੱਜ ਕੋਈ ਐਸੀ ਗੱਲ ਨਹੀਂ ਹੋਈ, ਕਿਉਂਕਿ ਉਹਨਾਂ ਨੇ ਮਹਿਜ ਆਪਣਾ ਇੱਕ ਇਹੀ ਕਿਹਾ ਕਿ ਅਸੀਂ ਐਟ this stage ਜਿਹੜੀ ਹੈਗੀ ਆ ਬੇਲ ਐਪਲੀਕੇਸ਼ਨ ਆਪਦੀ ਵਾਪਸ ਲੈਂਦੇ ਹਾਂ, ਇਹਨੂੰ ਅਸੀਂ ਪ੍ਰੈਸ ਨਹੀਂ ਕਰਨਾ ਚਾਹੁੰਦੇ। ਇਸ ਤੋਂ ਬਾਅਦ ਹੋਰ ਕੋਈ ਗੱਲ ਨਹੀਂ ਹੋਈ।
ਬਿਲਕੁਲ, ਇਹ ਸਨ ਸਤਿੰਦਰ ਮਿੱਤਲ, SIDHU MOOSEWALA ਪਰਿਵਾਰ ਦੇ ਜਿਹੜੇ ਵਕੀਲ, ਜਿਨ੍ਹਾਂ ਨੇ ਦੱਸਿਆ ਕਿ SIDHU MOOSEWALA ਦੀ ਲਾਈਫ ਦੇ ਉੱਪਰ ਜੋ ਕਿਤਾਬ ਲਿਖੀ ਗਈ ਸੀ, ਪਰਿਵਾਰ ਵੱਲੋਂ ਜਿਹੜਾ ਇਤਰਾਜ਼ ਜਤਾਇਆ ਜਾ ਰਿਹਾ ਤੇ ਉੱਥੇ ਉਹਨਾਂ ਇਨਸਾਫ ਦੀ ਮੰਗ ਕਰ ਰਹੇ ਨੇ। ਅਮਰਜੀਤ ਸਿੰਘ, ਪੰਜਾਬ।